ਇਲੈਕਸ਼ਨਸ ਨੂੰ ਲੈ ਕੇ ਮੈਨੀਫੈਸਟੋ ਜਿਹੜਾ ਉਹ ਜਾਰੀ ਕੀਤਾ ਗਿਆ। ਹਾਲਾਂਕਿ ਨਵੀਆਂ ਵੈਨਸ ਜਿਹੜੀਆਂ ਲਾਂਚ ਕੀਤੀਆਂ, ਸਾਡੇ ਨਾਲ ਪੰਜਾਬ ਦੇ ਪ੍ਰਧਾਨ ਨੇ। ਜਾਖੜ ਸਾਹਿਬ, ਕਿਸ ਤਰੀਕੇ ਨਾਲ ਸਾਰਾ ਵਰਤਾਰਾ ਦੇਖਦੇ ਹੋ? ਕਿਉਂਕਿ
ਲੋਕਾਂ ਦੀ ਰਾਏ ਲੈ ਕੇ, ਸਭ ਲੋਕਾਂ ਤੋਂ ਰਾਏ ਲੈ ਕੇ, ਕਿਉਂ ਸਮੱਸਿਆ ਲੋਕਾਂ ਦੀਆਂ ਹੈਗੀਆਂ, ਲੋਕਾਂ ਦਾ ਸੁਝਾਅ ਹੈ। ਆਪਣੇ ਰੀਜਨਲ ਤੌਰ ਤੇ ਕਈ ਇਸ਼ੂਜ਼ ਹੈਗੇ ਜਿਹੜੇ ਦਿੱਲੀ 'ਚ ਬੈਠੇ ਨਹੀਂ ਪਤਾ, ਜੋ ਤਾਮਿਲਨਾਡੂ ਦੀ ਆਪਣੀ ਸਮੱਸਿਆਵਾਂ ਹੈ, ਉਹ ਸਾਰੇ ਸੁਝਾਅ ਲੈ ਕੇ ਉਹਦੇ ਬਾਅਦ ਪ੍ਰਧਾਨ ਮੰਤਰੀ ਜੀ ਉਹਨੂੰ ਕਿਸ ਤਰ੍ਹਾਂ ਇੰਪਲੀਮੈਂਟ ਕੀਤਾ ਜਾ ਸਕਦਾ, ਕਿਸ ਤਰ੍ਹਾਂ ਉਹਦੇ ਵਾਸਤੇ ਰਿਸੋਰਸਿਸ ਮੋਬਿਲਾਈਜ਼ ਕੀਤੇ ਜਾ ਸਕਦੇ, ਉਹਨਾਂ ਸਾਰਿਆਂ ਨੂੰ ਧਿਆਨ 'ਚ ਰੱਖ ਕੇ ਉਹਦੇ ਬਾਅਦ ਵਾਅਦੇ ਨਹੀਂ, ਹਕੀਕਤ ਬੁਣੀ ਜਾਊਗੀ, ਹਕੀਕਤ ਕਿਸ ਤਰ੍ਹਾਂ ਉਹਨਾਂ ਨੂੰ ਕਿਰਿਆਨਵਿਤ ਕੀਤਾ ਜਾਵੇ।
ਔਰ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਔਰ BJP ਦਾ ਗੱਠਜੋੜ ਨੂੰ ਲੈ ਕੇ ਕੀ ਵਿਚਾਰ?
ਦਿੱਲੀ ਫੈਸਲੇ ਹੋਣੇ ਸਭ। ਇਹ ਜਿਹੜੇ ਹੈ ਗੱਲਬਾਤ ਕੋਈ ਚੱਲ ਰਹੀ ਹੈ, ਨਹੀਂ ਚੱਲ ਰਹੀ, ਉਹ ਦਿੱਲੀ ਚੱਲ ਰਹੀ ਹੈ। ਪੰਜਾਬ ਦੇ ਲੋਕਾਂ ਦੇ ਉਹਨਾਂ ਦੀ ਭਾਵਨਾ ਨੂੰ ਸਾਹਮਣੇ ਰੱਖ ਕੇ, ਪੰਜਾਬ ਦੇ ਭਵਿੱਖ ਨੂੰ ਸਾਹਮਣੇ ਰੱਖ ਕੇ, ਪੰਜਾਬ ਦੀ ਜਵਾਨੀ, ਕਿਸਾਨੀ, ਸਾਡਾ ਸਮਾਜਿਕ ਜਿਹੜੀ ਬਣਤਰ ਹੈ, ਸਾਡੀ ਜਿਹੜੀ ਗੁਆਂਢੀ ਮੁਲਕ ਦੇ ਨਾਲ ਜਿਸ ਤਰ੍ਹਾਂ ਦੇ ਸਾਡੇ ਸੰਬੰਧ ਜਿਸ ਤਰ੍ਹਾਂ ਦੇ ਹੈ, ਉਹਨਾਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਫੈਸਲਾ ਲਿਆ ਜਾਊਗਾ। ਆਹ ਮਸਲਾ ਸਿਰਫ ਇੱਥੇ ਸਿਰਫ ਇਕੱਲੇ BJP ਦੇ ਰਾਜਨੀਤਿਕ ਦ੍ਰਿਸ਼ਟੀਕੋਣ ਨਹੀਂ, ਪੰਜਾਬ ਦੇ ਦ੍ਰਿਸ਼ਟੀਕੋਣ ਨਾਲ ਫੈਸਲਾ ਲਿਆ ਜਾਊਗਾ।
ਵਿਧਾਨ ਸਭਾ ਜੋ ਵਰਤਾਰਾ ਹੋਇਆ ਪਿਛਲੇ ਦਿਨੀ, ਤੁਸੀਂ ਇੱਕ ਥੀਏਟਰ ਦਾ ਨਾਮ ਦਿੱਤਾ ਗਿਆ।
ਬਹੁਤ ਹੀ ਮੰਦਭਾਗਾ ਸਾਹਿਬ, ਜੋ ਜਿਸ ਕਿਸਮ ਦਾ ਜੋ ਕੁਝ ਦੇਖਣ ਨੂੰ ਮਿਲਿਆ, ਜਿੰਨਾ ਉਹਦੇ ਤੇ ਘੱਟ ਬੋਲਿਆ ਜਾਵੇ ਓਨਾ ਹੀ ਬਿਹਤਰ ਹੈ। ਪਰਦਾ ਪਾਉਣ ਦੀ ਲੋੜ ਹੈ, ਇਹਨੂੰ ਢੱਕੋ, ਲੋਕਾਂ ਨੂੰ ਪਤਾ ਨਾ ਲੱਗ ਜੇ ਵੀ ਪੰਜਾਬ ਦੇ ਲੋਕ ਇਸ ਤਰ੍ਹਾਂ ਵੀ ਇਹੋ ਜਿਹੇ ਲੋਕਾਂ ਨੂੰ ਵੀ ਅੱਗੇ ਕਰ ਦਿੰਦੇ ਆ, ਆਪਣੀ ਜ਼ਿੰਮੇਵਾਰੀ ਭੇਜ ਦਿੰਦੇ ਆ। ਚੁਣ ਕੇ ਭੇਜੇ ਸੀ ਪੰਜਾਬ ਦੀ ਗੱਲ ਕਰਨ ਨੂੰ, ਉੱਥੇ ਜਾ ਕੇ ਆਪਣੀ ਖੇਡ ਖੇਡ ਰਹੇ ਆ।
ਐਮਪੀ ਪਰਨੀਤ ਕੌਰ ਨੂੰ ਕਦੋਂ ਸ਼ਾਮਿਲ ਕਰਾ ਰਹੇ BJP sir?
ਉਹਨਾਂ ਦਾ ਫੈਸਲਾ ਹੋਣਾ ਉਦੋਂ ਹੀ ਹੋਊਗਾ ਸਭ, ਦਿੱਲੀ ਹੋਊਗਾ ਉਹਨਾਂ ਦੇ ਜੋ।
ਬਿਲਕੁਲ, ਧੰਨਵਾਦ। ਤਾਂ ਤਮਾਮ ਮੁੱਦੇ ਸੀ ਜਿਸ ਤਰੀਕੇ ਦੇ ਨਾਲ ਅੱਜ ਜਿਹੜੀ ਵੈਨ ਲਾਗੂ ਕੀਤੀ ਗਈ ਹੈ, ਇੱਥੋਂ ਤੋਰੀਆਂ ਗਈਆਂ ਨੇ ਔਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਹਾਲਾਤ ਨੇ, ਪੂਰੇ ਪੂਰੇ ਕੰਸਟੀਚੁਐਂਸੀ ਦੇ ਵਿੱਚ ਜਾਣਗੇ, ਹਲਕੇ ਦੇ ਵਿੱਚ ਜਾਣਗੇ ਔਰ ਉੱਥੋਂ ਦੇ ਲੋਕਾਂ ਦੀਆਂ ਮੁਸ਼ਕਲਾਂ ਔਰ ਉਹਨਾਂ ਲੋਕਾਂ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਅਗਲੇ ਹਾਲਾਤ ਕੀ ਬਣਦੇ ਆ ਉਹ ਦਰਸਾਏ। ਕੈਮਰਾ ਪਰਸਨ ਦੀਪਕ ਦੇ ਨਾਲ ਮਨਜੋਤ ਕੰਗ, Dainik Savera TV, Chandigarh. ਇਲੈਕਸ਼ਨਸ ਨੂੰ ਲੈ ਕੇ ਮੈਨੀਫੈਸਟੋ ਜਿਹੜਾ ਉਹ ਜਾਰੀ ਕੀਤਾ ਗਿਆ। ਹਾਲਾਂਕਿ ਨਵੀਆਂ ਵੈਨਸ ਜਿਹੜੀਆਂ ਲਾਂਚ ਕੀਤੀਆਂ, ਸਾਡੇ ਨਾਲ ਪੰਜਾਬ ਦੇ ਪ੍ਰਧਾਨ ਨੇ। ਜਾਖੜ ਸਾਹਿਬ, ਕਿਸ ਤਰੀਕੇ ਨਾਲ ਸਾਰਾ ਵਰਤਾਰਾ ਦੇਖਦੇ ਹੋ? ਕਿਉਂਕਿ
ਲੋਕਾਂ ਦੀ ਰਾਏ ਲੈ ਕੇ, ਸਭ ਲੋਕਾਂ ਤੋਂ ਰਾਏ ਲੈ ਕੇ, ਕਿਉਂ ਸਮੱਸਿਆ ਲੋਕਾਂ ਦੀਆਂ ਹੈਗੀਆਂ, ਲੋਕਾਂ ਦਾ ਸੁਝਾਅ ਹੈ। ਆਪਣੇ ਰੀਜਨਲ ਤੌਰ ਤੇ ਕਈ ਇਸ਼ੂਜ਼ ਹੈਗੇ ਜਿਹੜੇ ਦਿੱਲੀ 'ਚ ਬੈਠੇ ਨਹੀਂ ਪਤਾ, ਜੋ ਤਾਮਿਲਨਾਡੂ ਦੀ ਆਪਣੀ ਸਮੱਸਿਆਵਾਂ ਹੈ, ਉਹ ਸਾਰੇ ਸੁਝਾਅ ਲੈ ਕੇ ਉਹਦੇ ਬਾਅਦ ਪ੍ਰਧਾਨ ਮੰਤਰੀ ਜੀ ਉਹਨੂੰ ਕਿਸ ਤਰ੍ਹਾਂ ਇੰਪਲੀਮੈਂਟ ਕੀਤਾ ਜਾ ਸਕਦਾ, ਕਿਸ ਤਰ੍ਹਾਂ ਉਹਦੇ ਵਾਸਤੇ ਰਿਸੋਰਸਿਸ ਮੋਬਿਲਾਈਜ਼ ਕੀਤੇ ਜਾ ਸਕਦੇ, ਉਹਨਾਂ ਸਾਰਿਆਂ ਨੂੰ ਧਿਆਨ 'ਚ ਰੱਖ ਕੇ ਉਹਦੇ ਬਾਅਦ ਵਾਅਦੇ ਨਹੀਂ, ਹਕੀਕਤ ਬੁਣੀ ਜਾਊਗੀ, ਹਕੀਕਤ ਕਿਸ ਤਰ੍ਹਾਂ ਉਹਨਾਂ ਨੂੰ ਕਿਰਿਆਨਵਿਤ ਕੀਤਾ ਜਾਵੇ।
ਔਰ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਔਰ BJP ਦਾ ਗੱਠਜੋੜ ਨੂੰ ਲੈ ਕੇ ਕੀ ਵਿਚਾਰ?
ਦਿੱਲੀ ਫੈਸਲੇ ਹੋਣੇ ਸਭ। ਇਹ ਜਿਹੜੇ ਹੈ ਗੱਲਬਾਤ ਕੋਈ ਚੱਲ ਰਹੀ ਹੈ, ਨਹੀਂ ਚੱਲ ਰਹੀ, ਉਹ ਦਿੱਲੀ ਚੱਲ ਰਹੀ ਹੈ। ਪੰਜਾਬ ਦੇ ਲੋਕਾਂ ਦੇ ਉਹਨਾਂ ਦੀ ਭਾਵਨਾ ਨੂੰ ਸਾਹਮਣੇ ਰੱਖ ਕੇ, ਪੰਜਾਬ ਦੇ ਭਵਿੱਖ ਨੂੰ ਸਾਹਮਣੇ ਰੱਖ ਕੇ, ਪੰਜਾਬ ਦੀ ਜਵਾਨੀ, ਕਿਸਾਨੀ, ਸਾਡਾ ਸਮਾਜਿਕ ਜਿਹੜੀ ਬਣਤਰ ਹੈ, ਸਾਡੀ ਜਿਹੜੀ ਗੁਆਂਢੀ ਮੁਲਕ ਦੇ ਨਾਲ ਜਿਸ ਤਰ੍ਹਾਂ ਦੇ ਸਾਡੇ ਸੰਬੰਧ ਜਿਸ ਤਰ੍ਹਾਂ ਦੇ ਹੈ, ਉਹਨਾਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਫੈਸਲਾ ਲਿਆ ਜਾਊਗਾ। ਆਹ ਮਸਲਾ ਸਿਰਫ ਇੱਥੇ ਸਿਰਫ ਇਕੱਲੇ BJP ਦੇ ਰਾਜਨੀਤਿਕ ਦ੍ਰਿਸ਼ਟੀਕੋਣ ਨਹੀਂ, ਪੰਜਾਬ ਦੇ ਦ੍ਰਿਸ਼ਟੀਕੋਣ ਨਾਲ ਫੈਸਲਾ ਲਿਆ ਜਾਊ।
ਵਿਧਾਨ ਸਭਾ ਜੋ ਵਰਤਾਰਾ ਹੋਇਆ ਪਿਛਲੇ ਦਿਨੀ, ਤੁਸੀਂ ਇੱਕ ਥੀਏਟਰ ਦਾ ਨਾਮ ਦਿੱਤਾ ਗਿਆ।
ਬਹੁਤ ਹੀ ਮੰਦਭਾਗਾ ਸਾਹਿਬ, ਜੋ ਜਿਸ ਕਿਸਮ ਦਾ ਜੋ ਕੁਝ ਦੇਖਣ ਨੂੰ ਮਿਲਿਆ, ਜਿੰਨਾ ਉਹਦੇ ਤੇ ਘੱਟ ਬੋਲਿਆ ਜਾਵੇ ਓਨਾ ਹੀ ਬਿਹਤਰ ਹੈ। ਪਰਦਾ ਪਾਉਣ ਦੀ ਲੋੜ ਹੈ, ਇਹਨੂੰ ਢੱਕੋ, ਲੋਕਾਂ ਨੂੰ ਪਤਾ ਨਾ ਲੱਗ ਜੇ ਵੀ ਪੰਜਾਬ ਦੇ ਲੋਕ ਇਸ ਤਰ੍ਹਾਂ ਵੀ ਇਹੋ ਜਿਹੇ ਲੋਕਾਂ ਨੂੰ ਵੀ ਅੱਗੇ ਕਰ ਦਿੰਦੇ ਆ, ਆਪਣੀ ਜ਼ਿੰਮੇਵਾਰੀ ਭੇਜ ਦਿੰਦੇ ਆ। ਚੁਣ ਕੇ ਭੇਜੇ ਸੀ ਪੰਜਾਬ ਦੀ ਗੱਲ ਕਰਨ ਨੂੰ, ਉੱਥੇ ਜਾ ਕੇ ਆਪਣੀ ਖੇਡ ਖੇਡ ਰਹੇ ਆ।
ਐਮਪੀ ਪਰਨੀਤ ਕੌਰ ਨੂੰ ਕਦੋਂ ਸ਼ਾਮਿਲ ਕਰਾ ਰਹੇ BJP 'ਚ?
ਉਹਨਾਂ ਦਾ ਫੈਸਲਾ ਹੋਣਾ ਉਦੋਂ ਹੀ ਹੋਊਗਾ ਸਭ, ਦਿੱਲੀ ਹੋਊਗਾ ਉਹਨਾਂ ਦੇ ਜੋ।
ਬਿਲਕੁਲ, ਧੰਨਵਾਦ। ਤਾਂ ਤਮਾਮ ਮੁੱਦੇ ਸੀ ਜਿਸ ਤਰੀਕੇ ਦੇ ਨਾਲ ਅੱਜ ਜਿਹੜੀ ਵੈਨ ਲਾਗੂ ਕੀਤੀ ਗਈ ਹੈ, ਇੱਥੋਂ ਤੋਰੀਆਂ ਗਈਆਂ ਨੇ ਔਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਹਾਲਾਤ ਨੇ, ਪੂਰੇ ਪੂਰੇ ਕੰਸਟੀਚੁਐਂਸੀ ਦੇ ਵਿੱਚ ਜਾਣਗੇ, ਹਲਕੇ ਦੇ ਵਿੱਚ ਜਾਣਗੇ ਔਰ ਉੱਥੋਂ ਦੇ ਲੋਕਾਂ ਦੀਆਂ ਮੁਸ਼ਕਲਾਂ ਔਰ ਉਹਨਾਂ ਲੋਕਾਂ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਅਗਲੇ ਹਾਲਾਤ ਕੀ ਬਣਦੇ ਆ ਉਹ ਦਰਸਾਏ। ਕੈਮਰਾ ਪਰਸਨ ਦੀਪਕ ਦੇ ਨਾਲ ਮਨਜੋਤ ਕੰਗ, Dainik Savera TV, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।